ਜੋਤੀ ਜੋਤ ਸਰੂਪ ਹਰਿ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਗੁਰਮੁਖ ਸਾਚੇ ਸੰਤ ਜਨਾ, ਕਿੰਨਾਂ ਨੂੰ? ਗੁਰਮੁਖ ਸੱਚੇ ਸੰਤ ਜਨਾਂ ਨੂੰ। ਆਦਿ ਅੰਤ ਜੁਗਾ ਜੁਗੰਤ, ਆਦਿ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਰਚਨਾ ਜਦੋਂ ਰਚੀ ਹੈ, ਆਪਣੇ ਵਿੱਚੋਂ ਭਗਤ ਬਣਾਇਆ, ਆਦਿ ਦੇ ਵਿੱਚ ਹੀ ਗੁਰਮੁਖ ਬਣਾਏ, ਔਰ ਅੰਤ ਜਿੱਥੇ ਅੰਤ ਆਏ ਇਸ ਰਚਨਾ ਦਾ, ਆਦਿ ਤੋਂ ਲੈ ਕੇ ਅੰਤ ਤੇ ਜਿਹੜਾ ਵਿੱਚ ਸਮਾਂ ਚੱਲਦਾ, ਜੁਗਾ ਜੁਗੰਤ ਜਿਹੜਾ ਸਮਾਂ ਚੱਲਦਾ, ਸਦਾ ਸਦਾ ਪਿਰਤ ਪਾਲਦਾ। ਕੀ ਕਰਦਾ ਆ? ਸਦਾ ਸਦਾ ਪਿਰਤ ਪਾਲਦਾ ਆ, ਸਦਾ ਸਦਾ ਭਗਤਾਂ ਦੀ ਗੁਰਮੁਖਾਂ ਦੀ ਪਾਲਣਾ ਕਰਦਾ, ਪਿਰਤ ਪਾਲਦਾ। ਆਦਿ ਅੰਤ ਜੁਗਾ ਜੁਗੰਤ ਇੱਕ ਹੀ ਆ ਪਾਲਣਾ ਕਰਨ ਵਾਲਾ, ਕੋਈ ਔਰ ਨਹੀਂ ਗਾ ਸੰਗਤ ਜੀ। ਆਦਿ ਤੋਂ ਲੈ ਕੇ ਅੰਤ ਤੇ ਜੁਗਾ ਜੁਗੰਤ ਜਿਹੜਾ ਸਮਾਂ ਚੱਲਦਾ ਵਿੱਚ ਆਦਿ ਅੰਤ ਦੇ ਇੱਕ ਹੀ ਆ ਜਿਹੜਾ ਗੁਰਮੁਖਾਂ ਨੂੰ ਪਾਲਦਾ। ਸਦਾ ਸਦਾ ਪਿਰਤ ਪਾਲਦਾ, ਪੁਰੀ ਕਣਕ ਹਰ ਜੋਤ ਜਗਾਈ। ਕਿੱਥੇ ਹਰੀ ਨੇ ਪੁਰੀ ਕਣਕ, ਪਿੰਡ ਘਵਿੰਡ ਨਹਿਰੋਂ ਪਾਰ, ਜਿੱਥੇ ਹਰੀ ਨੇ ਹਰ ਨੇ ਜੋਤ ਜਗਾਈ, ਅਗੰਮ ਅਪਾਰ ਜੋਤ ਜਗਾਈ। ਪੰਚਮ ਜੇਠ ਮਿਲੀ ਵਡਿਆਈ, ਪੰਜਵੀਂ ਜੇਠ ਦਾ ਦਿਨ ਜਿਹੜਾ ਸੁਹਾਵਾਂ ਸੁਭਾਗਾ ਦਿਹਾੜਾ, ਜਦੋਂ ਵਡਿਆਈ ਮਿਲੀ, ਮਾਤ ਲੋਕ ਤੇ ਅਵਤਾਰ ਲਿਆ ਪਰਮੇਸ਼ਰ ਨੇ। ਧਰਤ ਮਾਤ ਖੁਸ਼ੀ ਮਨਾਈ, ਇਹ ਧਰਤ ਮਾਤ ਆ, ਇਸ ਨੇ ਵੀ ਖੁਸ਼ੀ ਮਨਾਈ ਕਿ ਮੈਨੂੰ ਬਣਾਉਣ ਵਾਲਾ ਜਿਹੜਾ ਪ੍ਰਭੂ ਆ, ਪਰਮੇਸ਼ਰ ਆ, ਉਸਨੇ ਜਾਮਾ ਧਾਰਨ ਕਰ ਲਿਆ, ਅਵਤਾਰ ਧਾਰਨ ਕਰ ਲਿਆ, ਇਹਨੇ ਵੀ ਖੁਸ਼ੀ ਮਨਾਈ ਕਿ ਮੇਰੇ ਤੇ ਚਰਨ ਧਰਿਆ। ਸਦਾ ਰਹੇ ਇਕ ਇਕਾਂਤ, ਦੂਸਰਾ ਕਿਸੇ ਦੀਸੇ ਨਾਹੀ। ਦੇਹੀ ਨਾਤਾ ਟੁੱਟਾ ਮਾਤ। ਕੀ ਹੋਇਆ ਫਿਰ? ਇੱਕ ਇਕਾਂਤ ਪਰਮੇਸ਼ਰ ਬੈਠੇ ਰਹੇ ਸਦਾ, ਕਿਸੇ ਦੂਜੇ ਨੂੰ ਨਹੀਂ ਦਿਸੇ ਬਿਨ ਭਗਤਾਂ। ਔਰ ਫਿਰ ਦੇਹੀ ਦਾ ਨਾਤਾ ਟੁੱਟਾ। ਸ਼ਬਦ ਉਡਾਰੀ ਇੱਕ ਲਗਾਈ, ਔਰ ਫਿਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਸ਼ਬਦ ਉਡਾਰੀ ਲਗਾਈ, ਫਿਰ ਦੇਹੀ ਨਾਤਾ ਜਦ ਟੁੱਟਾ, ਸ਼ਬਦ ਉਡਾਰੀ ਇੱਕ ਲਗਾਈ। ਜੋਤੀ ਜੋਤ ਸਰੂਪ ਹਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਕਿੰਨੇ? ਜੋਤੀ ਆਤਮਾ, ਜੋਤ ਪਰਮਾਤਮਾ, ਸਰਬ ਆਤਮਾ ਦਾ ਪਰਮਾਤਮਾ ਜਿਹੜਾ ਜੋਤ ਸਰੂਪ ਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆ। ਕੀ ਖੇਲ ਖੇਲੀ? ਜੋਤੀ ਜੋਤ ਸਰੂਪ ਹਰਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਛੱਬੀ ਪੋਹ ਤਨ ਮੰਦਰ ਦੇਣਾ ਖੇਹ ਕਰਾਈ। ਕਦੋਂ? ਛੱਬੀ ਪੋਹ ਵਾਲੇ ਦਿਨ ਕਿ ਮੈਂ ਆਪਣਾ ਤਨ ਮੰਦਰ ਕੀ ਕਰਨਾ? ਖੇਹ ਦੇਣਾ ਕਰਾਈ। ਕਾਇਆ ਮੰਦਰ ਗਿਆ ਸੜ। ਫਿਰ ਮਹਾਰਾਜ ਦੱਸ ਰਹੇ ਕਿ ਮੇਰਾ ਕਾਇਆ ਮੰਦਰ ਸੜ ਵੀ ਗਿਆ ਪਿੰਡ ਕਵਿੰਡ ਦੇ ਵਿੱਚ, ਮੈਂ ਆਪਣਾ ਕਾਇਆ ਮੰਦਰ ਸਾੜ ਵੀ ਦਿੱਤਾ, ਹੋਇਆ ਨਾ ਸੰਸਕਾਰ। ਛੱਬੀ ਪੋਹ ਦਾ ਇਹ ਇਤਿਹਾਸ ਆ। ਕਿਸੇ ਗੱਲ ਕੀਤੀ ਬੁਲਾਰੇ ਨੇ? ਕੋਈ ਗੱਲ ਇਤਿਹਾਸ ਦੀ ਹੋਈ ਛੱਬੀ ਪੋਹ ਤੇ? ਇੱਕ ਨੇ ਵੀ ਨਹੀਂ ਕੀਤੀ, ਹੋਰ ਦੀਆਂ ਹੋਰ ਹੀ ਕੀਤੀਆਂ। ਕਿੱਥੋਂ ਦਾ ਵਿਹਾਰ ਹੈ ਛੱਬੀ ਪੋਹ ਦਾ? ਪਿੰਡ ਕਵਿੰਡ ਦਾ ਤੇ ਰਾਤ ਦਾ ਇਟਲੀ ਦਾ। ਕਵਿੰਡ ਦਾ, ਕਣਕਪੁਰੀ ਦਾ ਤੇ ਇਟਲੀ ਦਾ ਵਿਹਾਰ ਹੈ ਛੱਬੀ ਪੋਹ ਦਾ, ਜਿਹੜਾ ਪਹਿਲਾ ਛੱਬੀ ਪੋਹ ਦਾ ਦਿਹਾੜਾ ਸੀ। ਕਾਇਆ ਮੰਦਰ ਗਿਆ ਸੜ। ਫਿਰ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੱਸ ਰਹੇ ਕਿ ਮੇਰਾ ਕਾਇਆ ਮੰਦਰ ਵੀ ਸੜ ਗਿਆ, ਆਪ ਹੀ ਸਾੜਿਆ। ਲੱਗੀ ਅੱਗ ਬਹੱਤਰ ਨਾੜ, ਕਿ ਅੱਗ ਲੱਗ ਗਈ ਬਹੱਤਰ ਨਾੜ ਨਾੜੀ ਨੂੰ। ਸਾਚੇ ਪੌੜੇ ਗਿਆ ਚੜ। ਕਿੱਥੇ ਚੜ ਗਿਆ? ਸੱਚਖੰਡ ਚੜ ਗਿਆ, ਸੱਚੇ ਪੌੜੇ ਚੜ ਗਿਆ, ਸੱਚਖੰਡ ਚੜ ਗਿਆ ਪਰਮੇਸ਼ਰ। ਔਰ ਫੇਰ ਪਰਤ ਕੇ ਆ ਗਿਆ। ਸਾਚੇ ਪੌੜੇ ਗਿਆ ਚੜ, ਸਿੰਘ ਪੂਰਨ ਵਿੱਚ ਬੈਠਾ ਵੜ। ਪਰ ਸੰਤ ਜੀਓ, ਜਨਮ ਤੋਂ ਜੋਤ ਨਹੀਂ ਸੀ। ਜੋਤ ਸਰੂਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਖੇਲ ਕਰ ਰਹੇ ਨੇ ਬਵੰਜਾ ਸਾਲ, ਫਿਰ ਜੋਤ ਸਰੂਪ ਹੋ ਕੇ ਤੇ ਸਿੰਘ ਪੂਰਨ ਦੇ ਵਿੱਚ ਵੜ ਰਹੇ ਨੇ। ਤੇ ਜੋਤ ਤੇ ਇੱਕ ਹੀ ਆ ਪਰਮੇਸ਼ਰ ਪਰਮਾਤਮਾ ਖੇਲ ਕਰਨ ਵਾਲਾ। ਸਿੰਘ ਪੂਰਨ ਵਿੱਚ ਬੈਠਾ ਵੜ, ਔਰ ਸਿੰਘ ਪੂਰਨ ਦੇ ਵਿੱਚ ਵੜ ਕੇ ਬੈਠ ਕੇ ਜੋਤ ਸਰੂਪੀ ਵੜ ਕੇ ਬਹਿਣ ਵਾਲਾ ਵੱਡਾ ਆ, ਸਮਰੱਥ ਆ।
ਸਿੰਘ ਪੂਰਨ ਦੇ ਵਿੱਚ ਵੜਨ ਵਾਲਾ, ਜੋਤ ਸਰੂਪ ਬੈਠਣ ਵਾਲਾ ਸਮਰੱਥ ਹੈ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸਿੰਘ ਪੂਰਨ ਦੀ ਆਤਮਾ ਤੇ ਡੇਰਾ ਲਾਉਣ ਵਾਲਾ ਪ੍ਰਮਾਤਮਾ ਹੋ ਕੇ ਬਹਿਣ ਵਾਲਾ ਸਮਰੱਥ ਹੈ। ਸਿੰਘ ਪੂਰਨ ਨੂੰ ਵਡਿਆਈ ਦੇਣ ਵਾਲਾ ਸਮਰੱਥ ਹੈ। ਸਿੰਘ ਪੂਰਨ ਦੀ ਬੰਤ ਬਣਾਉਣ ਵਾਲਾ ਸਮਰੱਥ ਆ, ਜਿਹੜਾ ਵੜ ਕੇ ਬਹਿ ਗਿਆ ਔਰ ਪਿਛਲੇ ਕੌਲ ਇਕਰਾਰ ਪੂਰੇ ਕਰਨ ਵਾਸਤੇ ਖੇਲ ਕਰ ਰਿਹਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਔਰ ਸਿੰਘ ਪੂਰਨ ਨੂੰ ਮਹਾਰਾਜ ਸ਼ੇਰ ਸਿੰਘ ਜੀ ਨੇ ਆਪਣਾ ਸੱਚਾ ਸਿੱਖ ਵੀ ਦੱਸਿਆ ਕਿ ਮੇਰਾ ਸੱਚਾ ਸਿੱਖ ਹੈ ਸਿੰਘ ਪੂਰਨ, ਮੇਰਾ ਸਿੱਖ ਹੈ, ਸਿੱਖ ਵਿੱਚ ਮੈਂ ਜੋਤ ਟਿਕਾਈ ਹੈ, ਔਰ ਸਤਿਗੁਰੂ ਦਾ ਵੀ ਦਰਜਾ ਦਿੱਤਾ। ਔਰ ਇਹ ਵੀ ਦੱਸਿਆ ਕਿ ਮੇਰਾ ਸਿੱਖ ਜਿਹੜਾ ਸ਼ਬਦ ਹੀ ਮੇਰਾ ਸਿੱਖ ਹੈ, ਸਭ ਤੋਂ ਪਹਿਲਾਂ ਸੱਚਾ ਸਿੱਖ, ਸ਼ਬਦੀ ਬੱਚਾ ਹੀ ਮੇਰਾ ਸਿੱਖ ਹੈ ਪਹਿਲਾ ਸੱਚਾ ਸਿੱਖ। ਔਰ ਮਹਾਰਾਜ ਪੂਰਨ ਸਿੰਘ ਜੀ ਅਕਾਲ ਪੁਰਖ ਦੇ ਸ਼ਬਦੀ ਸੁੱਤ ਨੇ, ਸ਼ਬਦੀ ਬੱਚੇ ਸੀ ਔਰ ਵਾਅਦਾ ਪੂਰਾ ਕੀਤਾ। ਸਿੰਘ ਪੂਰਨ ਵਿੱਚ ਬੈਠਾ ਵੜ ਕੇ ਸਾਚੇ ਪੌੜੇ ਚੜ ਗਿਆ। ਫਿਰ ਮੈਂ ਸਿੰਘ ਪੂਰਨ ਦੇ ਵਿੱਚ ਵੜ ਕੇ ਬਹਿ ਗਿਆ, ਨਬਜ ਬੰਦ ਕਰ ਦਿੱਤੀ ਔਰ ਖੇਲ ਖੇਲਿਆ। ਨਾ ਕੋਈ ਸੀਸ ਨਾ ਕੋਈ ਧੜ। ਹੁਣ ਇੱਥੇ ਵਿਚਾਰ ਆ ਸੰਗਤ ਜੀਓ, ਜਿਹੜੇ ਜੀਵੇ ਵਿਚਾਰ ਕਰਦੇ ਆ ਕਿ ਛੱਬੀ ਪੋਹ ਨੂੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇਹ ਕਰਕੇ ਤੁਹਾਡੇ ਸਾਹਮਣੇ ਪ੍ਰਗਟ ਬੈਠਾ, ਮਹਾਰਾਜ ਪੂਰਨ ਸਿੰਘ ਦੀ ਫੋਟੋ ਵੱਲੇ ਹੱਥ ਕਰੀ ਜਾਂਦੇ ਆ, ਮਹਾਰਾਜ ਪੂਰਨ ਸਿੰਘ ਨੂੰ ਹੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੱਸੀ ਜਾਂਦੇ ਆ। ਤੇ ਫਿਰ ਮਹਾਰਾਜ ਪੂਰਨ ਸਿੰਘ ਕੌਣ ਹੋਏ? ਮਹਾਰਾਜ ਪੂਰਨ ਸਿੰਘ ਕੌਣ ਹੋਏ? ਜੇ ਮਹਾਰਾਜ ਪੂਰਨ ਸਿੰਘ ਨੂੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਬਣਾ ਰਹੇ ਨੇ, ਤੇ ਫਿਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਿਹੜੇ ਦੇਹ ਛੱਡ ਰਹੇ ਨੇ ਛੱਬੀ ਪੋਹ ਨੂੰ, ਕਾਇਆ ਮੰਦਰ ਗਿਆ ਸੜ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਤੇ ਕਹਿ ਰਹੇ ਮੈਂ ਆਪਣਾ ਕਾਇਆ ਮੰਦਰ ਸਾੜ ਦਿੱਤਾ, ਦੇਹ ਕਰਕੇ ਬਵੰਜਾ ਸਾਲ ਬੈਠਾ ਸਾਂ, ਫਿਰ ਮੈਂ ਜੋਤ ਸਰੂਪ ਹੋ ਗਿਆ। ਸੋ ਜਿਹੜਾ ਫਿਰ ਇਹ ਵਿਚਾਰ ਦਿੰਦੇ ਨੇ, ਇਹ ਗਲਤ ਵਿਚਾਰ ਦੇ ਰਹੇ ਜੀ ਆ ਸੰਗਤ ਜੀ ਸਾਰੇ, ਸਹੀ ਤੇ ਸ਼ੁੱਧ ਤੇ ਸੱਚੇ ਵਿਚਾਰ ਨਹੀਂ, ਗਲਤ ਵਿਚਾਰ ਹੈ, ਬਾਣੀ ਦੇ ਉਲਟ ਸਾਰੀ ਗੱਲ ਹੋ ਰਹੀ ਹੈ। ਸਿੰਘ ਪੂਰਨ ਵਿੱਚ ਬੈਠਾ ਵੜ, ਨਾ ਕੋਈ ਸੀਸ ਨਾ ਕੋਈ ਧੜ। ਪਰਮੇਸ਼ਰ ਦੱਸ ਰਹੇ ਕਿ ਬਾਵਨ ਸਾਲ ਮੇਰਾ ਸੀਸ ਵੀ ਤੇ ਧੜ ਵੀ, ਦੇਹ ਵੀ, ਤੇ ਜਦ ਮੈਂ ਸਿੰਘ ਪੂਰਨ ਦੇ ਵਿੱਚ ਵੜਿਆ ਤੇ ਨਾ ਮੇਰਾ ਕੋਈ ਸੀਸ ਤੇ ਨਾ ਮੇਰਾ ਕੋਈ ਧੜ, ਫਿਰ ਜੋਤ ਸਰੂਪ। ਤੇ ਜਿਹੜੇ ਜੀਵ ਵਿਚਾਰ ਰੱਖਦੇ ਕਿ ਸਰੀਰ ਦੇ ਵਿੱਚ ਸਰੀਰ ਕਿੱਦਾਂ ਵੜ ਸਕਦਾ, ਰੱਖਦੇ ਨਾ ਵਿਚਾਰ ਕਿ ਦੇਹ ਦੇ ਵਿੱਚ ਦੇਹ ਕਿੱਦਾਂ ਵੜ ਗਈ, ਬੰਦੇ ਦੇ ਵਿੱਚ ਬੰਦਾ ਕਿੱਦਾਂ ਵੜ ਸਕਦਾ, ਦੀਂਹਦੇ ਹੀ ਬੰਦਿਆਂ ਵਰਗੇ ਬੰਦੇ ਨੇ, ਭਗਵਾਨ ਆ, ਪਰਮੇਸ਼ਰ ਆ, ਪਰਮੇਸ਼ਰ ਦੀ ਖੇਲ ਆ, ਬੰਦੇ ਦੀ ਖੇਲ ਥੋੜੀ ਆ। ਔਰ ਪਰਮੇਸ਼ਰ ਦੱਸ ਰਹੇ ਕਿ ਸਰੀਰ ਕਰਕੇ, ਦੇਹ ਕਰਕੇ ਨਹੀਂ ਮੈਂ ਸਿੰਘ ਪੂਰਨ ਦੇ ਵਿੱਚ ਵੜਿਆ, ਦੇਹ ਛੱਡ ਕੇ, ਆਪਣੀ ਦੇਹ ਤਜਾ ਕੇ, ਪੰਜ ਤੱਤ ਚੋਲਾ ਛੱਡ ਕੇ ਔਰ ਮੈਂ ਜੋਤ ਸਰੂਪ ਹੋ ਕੇ ਸਿੰਘ ਪੂਰਨ ਦੇ ਵਿੱਚ ਵੜਿਆ। ਇਦਾਂ ਖੇਲ ਹੋਈ। ਸੋ ਇਹ ਵੀ ਵਿਚਾਰ ਗਲਤ ਆ, ਆਪ ਹੀ ਬਣਾਏ ਹੋਏ ਵਿਚਾਰ ਆ ਭਰਮ ਭੁਲੇਖਿਆਂ ਵਾਲੇ ਕਿ ਸਰੀਰ ਦੇ ਵਿੱਚ ਸਰੀਰ ਕਿੱਦਾਂ ਵੜ ਗਿਆ, ਬੰਦੇ ਦੇ ਵਿੱਚ ਬੰਦਾ ਕਿੱਦਾਂ ਵੜ ਗਿਆ। ਇਹ ਕੋਈ ਬੰਦੇ ਦੀ ਖੇਲ ਥੋੜਾ ਹੈ। ਤੇ ਸਰੀਰ ਦੇ ਵਿੱਚ ਸਰੀਰ ਵੜਨ ਦੀ ਤੇ ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਗੱਲ ਵੀ ਨਹੀਂ ਕਰ ਰਹੇ। ਸੱਚੇ ਪਾਤਸ਼ਾਹ ਦੱਸ ਰਹੇ ਕਿ ਜੋਤ ਸਰੂਪ ਹੋ ਕੇ ਸਿੰਘ ਪੂਰਨ ਵਿੱਚ ਵੜ ਕੇ ਬਹਿ ਗਿਆ। ਨਾ ਹੁਣ ਮੇਰਾ ਕੋਈ ਸੀਸ ਆ, ਨਾ ਮੇਰਾ ਕੋਈ ਹੁਣ ਇਸ ਵੇਲੇ ਧੜ ਆ, ਹੁਣ ਮੈਂ ਜੋਤ ਸਰੂਪ ਆ। ਲੱਗੀ ਅੱਗ ਬਹੱਤਰ ਨਰ, ਸਾਚੇ ਪੌੜੇ ਗਿਆ ਚੜ, ਸਿੰਘ ਪੂਰਨ ਵਿੱਚ ਬੈਠਾ ਵੜ, ਨਾ ਕੋਈ ਸੀਸ ਨਾ ਕੋਈ ਧੜ, ਲੱਖ ਚੁਰਾਸੀ ਨਾਲ ਰਿਆ ਲੜ। ਕਿਦਾਂ? ਜੋਤ ਸਰੂਪ ਹੋ ਕੇ। ਰਾਜ ਰਜਾਨਾ ਸ਼ਾਹ ਸੁਲਤਾਨਾ, ਸ਼ਬਦ ਸਰੂਪੀ ਰਿਆ ਫੜ। ਕਿਦਾਂ? ਰਾਜ ਰਜਾਨ ਸ਼ਾਹ ਸੁਲਤਾਨਾ ਨੂੰ ਸ਼ਬਦ ਸਰੂਪੀ ਫੜ ਰਿਹਾ। ਸਾਚਾ ਦੇਵੇ ਨਾਮ ਨਿਧਾਨਾ, ਕਾਇਆ ਕਿਲੇ ਅੰਦਰ ਵੜ। ਕਾਇਆ ਰੂਪੀ ਕਿਲਾ ਜਿਹੜਾ ਸਿੰਘ ਪੂਰਨ ਦਾ, ਉਸ ਦੇ ਵਿੱਚ ਵੜ ਕੇ ਤੇ ਆਪ ਹੀ ਸੱਚਾ ਨਾਮ ਦਾ ਖਜ਼ਾਨਾ ਦਿੱਤਾ ਆਪਣੇ ਨਾਮ ਦਾ। ਭਾਰਤ ਖੰਡ ਚੁੱਲ੍ਹੇ ਇੱਕ ਨਿਸ਼ਾਨਾ, ਸੱਚ ਧਰਮ ਦੀ ਲਾਏ ਜੜ। ਸੱਚੇ ਧਰਮ ਦੀ ਫਿਰ ਜੜ ਲਾਈ ਮਾਤ ਲੋਕ ਤੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨੇਕ ਲੰਕ ਨਰਾਇਣ ਨਰ, ਵਾਲੀ ਹਿੰਦ ਸੱਚੇ ਸੁਲਤਾਨ। ਕਿ ਵਾਲੀ ਹਿੰਦ, ਵਾਲੀ ਹਿੰਦ ਸੱਚੇ ਸੁਲਤਾਨ, ਸੋਹੰਗ ਅੱਖਰ ਜਗਤ ਵਖਰ ਲੈਣਾ ਪੜ। ਕਿਹੜਾ ਅੱਖਰ ਪੜਨਾ? ਸੋਹੰਗ ਅੱਖਰ, ਜਿਹੜਾ ਵੱਖਰਾ ਅੱਖਰ ਹੈ ਜਗਤ ਦੇ ਅੱਖਰਾਂ ਤੋਂ ਵੱਖਰਾ ਅੱਖਰ ਹੈ। ਸੋ ਇਹ ਹਰ ਸੰਗਤ ਜੀਓ ਛੱਬੀ ਪੋ ਪ੍ਰਥਾਏ ਲਿਖਤਾਂ ਨੇ ਕਿ ਖੇਲ ਦਾ ਮਾਲਕ ਇੱਕ ਆ।